ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਦੀ ਸ਼ੁਰੂਆਤ ਹੋ ਰਹੀ ਆ ਬਾਈਕ। ਬਸ ਤੁਹਾਨੂੰ ਖੇਤ ਖੇਤ ਮਿਲਨੇ ਆ। ਹਾਏ, ਮੈਂ ਚੁੰਡੀ ਨਾ। ਜਦੋਂ ਮੈਂ ਕੰਮ ਕਰਦੀ ਤਦ ਵੀ ਨਹੀਂ ਕੋਈ ਨਹੀਂ ਦੇ, ਜਦੋਂ ਮੈਂ ਫੋਨ ਲੈ ਕੇ ਬਹਿ ਜਾਵਾਂ ਨਾ, ਜਦ ਸਾਰਿਆਂ ਸੂਲ ਪੈਂਦਾ, ਫੋਨ ਲੈ ਕੇ ਬੈਠੀ ਹੋਆ।
ਫੋਨ ਉਸਤਾਦ ਜੀ, ਕੁੜੀਆਂ ਥੋੜੀ ਫੋਨ ਲੈ ਕੇ ਬਹਿੰਦੀਆਂ ਹੁੰਦੀਆਂ ਨਾ।
ਆਹੋ, ਕੁੜੀਆਂ ਤਾਂ ਨਹੀਂ ਬਹਿੰਦੀਆਂ, ਬਹੂਆਂ ਤਾਂ ਬਹਿੰਦੀਆਂ ਹੀ ਆ।
ਬਹੂਆਂ ਸੱਚ ਬਹਿੰਦੀਆਂ ਨਹੀਂ। ਤੂੰ ਕਿਹੜਾ ਬਹੂ ਐ? ਤੈਨੂੰ ਬਹੂ ਪਹਿਲਾਂ ਤਾਂ ਤੈਨੂੰ ਭੂਆ ਨੇ ਬਹੂ ਸਮਝਿਆ ਕਦੇ?
ਮੈਂ ਕੁੜੀ ਸਮਝ, ਮੈਂ ਇੱਥੇ ਦੀ ਬਹੂ ਐ।
ਨਹੀਂ, ਉਦਾਂ ਵੀ।
ਪਹਿਲੀ ਗੱਲ ਮੈਂ ਹੀ ਕੁੜੀਆਂ ਵਾਂਗ ਰਹਿੰਦੀ, ਜਿੱਦਾਂ ਮੈਂ ਆਪਣੇ ਘਰੇ ਰਹਿੰਦੀ ਸੀ, ਮੈਂ ਉੱਦਾਂ ਰਹਿੰਦੀ। Are you understand?
ਹੋਰ ਉਸਤਾਦ ਜੀ, ਕੋਈ ਗੱਲਬਾਤ ਸੁਣਾਓ। ਸਾਡੇ ਉਸਤਾਦ ਜੀ ਹੁਣੀ ਆਏ ਐ, ਸਾਨੂੰ ਹੀ ਨਹੀਂ ਉਹ ਦੀਪੇ ਨੂੰ ਮੈਂ ਕਹਿੰਦਾ ਗੁਰਦੀਪ ਵੀ ਸਿੱਖ ਕੇ ਗਿਆ ਉਸਤਾਦ ਕੋਲ ਟਰੈਕਟਰ। ਮਨਜਿੰਦਰ, ਸੱਤੀ, ਆਪਣਾ ਆਹ ਮਨਜਿੰਦਰ ਹੁਣਾਂ ਦਾ ਸੱਤੀ, ਕਈ ਜਾਣੀ ਆ, ਮੈਂ ਲੱਗਦਾ ਅੱਧਾ ਪਿੰਡ ਸਿਖਾ ਲਿਆ ਹੋਣਾ ਉਸਤਾਦ ਹੁਣੀ। ਉਸਤਾਦ ਜੀ ਆਏ ਹੋਏ ਨੇ, ਸਾਡੇ ਉਸਤਾਦ ਹੁਣੀ ਐ। ਥੱਪੜ ਮਾਰ ਕੇ ਕਹਿੰਦੇ ਤੇ ਉੱਧਰ ਗੱਭੇ ਰੱਖ ਇਹਨੂੰ, ਢੱਕਣ ਦੀ ਸਿਹਤ ਨੂੰ ਚਲਾ। ਕੱਦੂ ਜਦੋਂ ਮਾਰਿਆ ਤਾਂ ਕੱਦੂ ਨਾਲ ਹੁੰਦਾ ਪਹਿਲੀ ਵਾਰ ਸਾਡੇ ਇਹਨਾਂ ਦਾ ਟਰੈਕਟਰ ਥੱਲੇ ਨੀ ਜਾਂਦਾ ਤਾ, ਕੱਦੂ ਕਰ ਗਿਆ ਤਾ। ਪਰ ਤਾਰੇ ਦੀਂਦੇ ਨਾ?
ਹਾਂ, ਕਿੰਨੇ ਤਾਰੇ?
ਚੰਦ ਵੀ ਦੀਂਦਾ? ਹਾਂ, ਦੀਂਦਾ ਨਾ?
ਹਾਂ, ਇਹ ਆ।
ਲੈ।
ਦਾਗ ਹੁੰਦੇ ਆ।
ਚਲੋ, ਚਲੋ, ਬੋਲੋ, ਬੋਲੋ, ਫੇਰ ਲੜੋ।
ਦਾਗ ਹੁੰਦੇ ਆ।
ਮੈਂ ਤੈਨੂੰ ਰਾਤ ਪਈ ਹੋ ਨਾ।
ਭਾਬੀ।
ਪਈ ਹੋ ਆ।
ਤਾਰੇ ਦੀਂਦੇ ਆ ਨਾ?
ਐ ਭਾਬੀ, ਚੱਲ ਫੇਰ ਬੋਲਿਓ, ਲੜੋ। ਵੀਡੀਓ ਬਣਾਵਾਂ ਤੁਹਾਡੀ ਦੋਵਾਂ ਦੀ।
ਕਹਿਤਾ ਯਾਰ, ਜਿੱਦਾਂ ਮੈਂ ਕਹਿਤਾ।
ਮੈਂ ਬਣਾਣੀ ਨਹੀਂ। ਆ ਦੇਖੋ ਜੀ, ਠੰਡਾ ਮੌਸਮ ਹੋ ਗਿਆ। ਠੰਡਾ ਠੰਡਾ ਮੌਸਮ, ਬੱਦਲ ਆ ਗਏ। ਆ ਦੇਖੋ ਝੋਨਾ।
ਮੀਂਹ।
ਦੁਬਾਰਾ ਤੋਂ ਕਹਿ, ਕੀ ਕਿਹਾ?
ਮੈਂ ਕਿਹਾ ਇੰਨਾ ਮਾਣ ਨਹੀਂ ਕਰੀਦਾ ਹੁੰਦਾ।
ਅੱਗੇ।
ਹਾਂ, ਰੱਬ ਸਭ ਕੁਝ ਦੇਖਦਾ, ਕੱਲਾ ਕੱਲਾ ਹਿਸਾਬ ਲੈਣਾ ਰੱਬ ਨੇ।
ਲੈਣਾ ਹੀ ਆ, ਮੈਂ ਕਿਹੜਾ ਮੁੱਕਰਦੀ ਆ। ਲੈਣਾ ਹੀ ਆ, ਮੈਂ ਕਿਹੜਾ ਮੁੱਕਰਦੀ ਆ ਬਈ ਰੱਬ ਨੇ ਅੱਗੇ ਹਿਸਾਬ ਨਹੀਂ ਲੈਣਾ ਹਨਾ। ਮੈਂ ਡਰਦੀ ਆ ਰੱਬ ਤੋਂ, ਤੂੰ ਨਹੀਂ ਡਰਦਾ, ਤੈਨੂੰ ਰੱਬ ਦਾ ਖੌਫ ਨਹੀਂ ਹੈਗਾ।
ਚੱਲੇ ਹੁਣ ਖੇਤਾਂ ਨੂੰ।
ਅਸੀਂ ਚੱਲੇ ਆ ਖੇਤਾਂ ਨੂੰ, ਲੇਜ਼ ਖਾ ਲਓ ਜਿਹਨੇ ਖਾਣੇ ਆ। ਪਾਣੀ ਛੱਡਿਆ ਖੇਤਾਂ ਨੂੰ, ਕੱਦੂ ਕਰਨਾ ਅਵਨੀਤ ਦੇ ਪਾਪਾ ਨੇ। ਅਵਨੀਤ ਸਕੂਲ ਤੋਂ ਆ ਗਈ, ਅਵਨੀਤ ਘਰੇ ਗਿਆ ਤੇ ਲੇਜ਼ ਲੂਜ਼ ਖਾਧੇ, ਰੋਟੀ ਰੂਟੀ ਖਾਧੀ ਨਹੀਂ। ਭੂਆ ਸੁੱਤੀ ਪਈ ਆ, ਅਸੀਂ ਦੁਪਹਿਰ ਨੂੰ ਚੱਲੇ ਹਾਂ ਖੇਤਾਂ ਨੂੰ। ਪਹਿਲਾਂ ਖੇਤਾਂ ਤੋਂ ਹੀ ਆਏ ਆਪਾਂ, ਹਨਾ? ਆਹ ਦੇਖੋ ਸੜਕ।
ਜਿਹੜੀ ਮੋਟਰ ਦੀ ਵੀਡੀਓ ਬਣਾਈ ਸੀ ਨਾ ਪਾਂਦਿਆਂ ਦੀ, ਉਹ ਆ ਮੋਹਰੇ ਆ ਮੋਟਰ।
ਆਹ ਦੇਖੋ ਪਨੀਰੀ।
ਦੇਖੋ।
ਲੋਕਾਂ ਨੇ ਝੋਨਾ ਲਾਤਾ ਇਹ ਖੜੀ।
ਇੱਥੇ ਪਨੀਰੀ ਖੜੀ ਹੋ।
ਆ ਖੇਤ ਰਹਿੰਦਾ ਲਾਉਣੇ ਨੂੰ।
ਆ ਖੇਤ ਰਹਿੰਦਾ, ਆਹ ਰਹਿੰਦਾ, ਸਾਰਾ ਹੀ ਰਹਿੰਦਾ।
ਆਹੋ।
ਹੁਣ ਤਾਂ ਪਾਣੀ ਛੱਡਿਆ ਹਨਾ, ਉਹ ਤਾਂ ਰਹਿੰਦਾ ਕਿੰਨਾ ਹੀ।
ਲੈ ਦੇ ਤਾਂ।
ਆਹੋ, ਹੁਣ ਤਾਂ ਘੰਟਾ ਲੱਗ ਜਾਣਾ।
ਲੈ ਕਹਿੰਦਾ 5-6 ਤਾਂ ਨਹੀਂ ਲੱਗਣੇ।
ਪੰਜ ਛੇ। ਆਹਾ, ਕਿੱਦਾਂ ਰੋਕਦਾ ਆ, ਹੌਲੀ ਰੋਕ ਲਾ ਇਹਨੂੰ।
ਆ ਜਾ।
ਹਾਏ, ਇੱਥੇ ਕਿੰਨੀ ਸ਼ਾਂਤੀ ਆ ਹਨਾ।
ਬਹੁਤ ਸ਼ਾਂਤੀ ਹੈ। ਮੰਜਾ ਕੱਢ ਇੱਥੇ।
ਹੈਗਾ ਆ।
ਦੇਖ ਕੇ ਆਏ।
ਪਾਣੀ ਦੇਖਣ ਚੱਲੇ ਜੀ ਹੁਣ ਅਸੀਂ। ਆਹ ਦੇਖੋ ਮੋਟਰ, ਇਹ ਮੋਟਰ ਨੂੰ ਸੈੱਟ ਕੀਤਾ ਰਾਤੀ, ਖੜ ਗਈ ਸੀ, ਕੱਲ ਸੈੱਟ ਕੀਤਾ। ਹਾਏ ਮੰਮੀ। ਅਵਰੀਤ ਪਾਪਾ, ਆ ਬੂਟਿਆਂ ਨੂੰ ਪਾਣੀ ਕਾਹਤੇ ਲਾਏ ਆ? ਹੈਂ? ਅੱਛਾ ਹੈ, ਅੱਜ ਮੈਂ ਪੀਲੀ ਭਰੇਡ ਬਣੀ ਹਾਂ। ਸ਼ਾਮ ਨੂੰ ਇਹ ਤਾਂ ਬਹੁਤ ਭੂੰਡ ਪੈਂਦੇ ਪੀਲੇ ਭੱਬੂ ਪੀਲੇ ਸੂਟ ਤੇ। ਹੋਰ ਕੋਈ ਪਾਵਾਂਗੇ। ਮੈਂ ਕਿੱਥੇ ਕੁ ਤੱਕ ਜਾਵਾਂ? ਨਾ ਮੈਨੂੰ ਕਹੀ ਜਾਂਦਾ ਆ ਜਾ ਆ ਜਾ। ਮੈਂ ਤਾਂ ਤੁਰ ਵੀ ਨਹੀਂ ਹੁੰਦਾ, ਚੱਪਲ ਵੀ ਮੈਂ ਦੂਈ ਪਾ ਕੇ ਆਈ ਹਾਂ, ਟੁੱਟੜ ਜਿਹੀ ਟੁੱਟੀ ਜਿਹੀ ਚੱਪਲ ਪਾਈ ਹੋ ਆ ਮੈਂ। ਤੇ ਸਾਡੀ ਵੀਡੀਓ ਨੂੰ ਤੁਸੀਂ ਨਾ ਪੂਰਾ ਦੇਖਿਆ ਕਰੋ, ਸਾਡੀ ਵੀਡੀਓ ਤੁਸੀਂ ਪੂਰਾ ਨਹੀਂ ਦੇਖਦੇ, ਹੁਣ ਪੂਰੀ ਨਹੀਂ ਦੇਖਦੇ ਵੀਡੀਓ। ਵੀਡੀਓ ਪੂਰੀ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਹੋਰ ਬਸ ਹੁਣ ਝੋਨੇ ਦਾ ਕੰਮ ਖਤਮ ਆ, ਥੋੜਾ ਹੀ ਰਹਿ ਗਿਆ। ਇਹ ਤੋਂ ਬਾਅਦ ਫਿਰ ਅਸੀਂ ਜਾਣਾ ਘੁੰਮਣ, ਹਨਾ ਵਰੀਦ ਪਾਪਾ? ਫਿਰ ਅਸੀਂ ਜਾਣਾ ਘੁੰਮਣ, ਫਿਰ ਤੁਹਾਨੂੰ ਲੈ ਕੇ ਚੱਲਾਂਗੇ ਨਾਲ, ਆਪਣੇ ਟੂਰ ਕਰਾਵਾਂਗੇ ਵਧੀਆ ਵਧੀਆ ਪਲੇਸਿਸ ਤੇ, ਜਗ੍ਹਾ ਤੇ, ਵਧੀਆ ਵਧੀਆ ਜਗ੍ਹਾ ਤੇ ਲੈ ਕੇ ਜਾਵਾਂਗੇ, ਹਨਾ ਵਰੀਦ ਪਾਪਾ?
ਇਹ ਤਾਂ ਬਹੁਤ ਪਿਆ ਯਾਰ।
ਫੇ ਮੈਂ ਕਿ ਤੈਨੂੰ ਕਹਿੰਨੀ ਆ ਫਿਰ ਇਹ ਤਾਂ ਕਿੰਨਾ ਹੀ ਪਿਆ।
ਬੰਬ।
ਪਤਾ ਨਹੀਂ ਉਹ ਕਿੰਨਾ ਦਾ ਝੋਨਾ ਆ।
ਉਹ ਕਈਆਂ ਲਿਆ, ਕਈਆਂ ਲਿਆ ਦੋ, ਆ ਜਾ।
ਹੁਣ ਤੈਂ ਕਰਨਾ।
ਉਹ ਆ ਬੱਟ ਭਾਰੀ ਕਰਨੀ ਯਾਰ।
ਹੈਂ?
ਆਹ ਬੱਟ ਭਾਰੀ ਕਰਨੀ ਆ।
ਕਿਹੜੀ ਫੇ?
ਫੇਰ ਕਿਆ?
ਇਹ ਤਾਂ ਇੰਨੀ ਕਾ ਹੈਂ।
ਤੇਰਾ ਦਿਮਾਗ ਹੀ ਨਹੀਂ ਸੈੱਟ ਹੈਗਾ ਮੈਨੂੰ ਲੱਗਦਾ।
ਹਾਂ ਹੈ ਨਹੀਂ, ਮੈਂ ਤੇਰੇ ਕੋ ਆ ਕੇ ਮੇਰਾ ਦਿਮਾਗ ਹਿੱਲ ਗਿਆ।
ਫੜ। ਇਹ ਤਾਂ ਮਿੱਟੀ ਲਾ ਦੇਣੀ ਮਾੜੀ ਜਿਹੀ।
ਫੇ ਇਹਦੇ ਨਾਲ ਨਾਲ ਲਾਣੀ ਕਿ ਇਹਦੇ ਨਾਲ ਨਾਲ ਲਾਣੀ?
ਉੱਥੇ ਤੱਕ ਲਾਣੀ ਆ, ਉੱਥੇ ਤੱਕ ਬਸ।
ਫਿਰ ਤੋਂ ਬਾਅਦ ਫ੍ਰੀ।
ਹੂੰ।
ਹੂੰ ਹੂੰ ਕਿੱਥੇ ਬਣਾਈ ਓ ਐ? ਸਵੇਰੇ ਮੈਂ ਤੈਨੂੰ ਕਿਹਾ ਮੈਂ ਭਾਂਡੇ ਧੋਂਦੀ ਆ, ਦਿਖਾ ਦੇ।
ਦੇਖ ਲੈ।
ਬਣਾਈ ਓ ਆ ਭਾਬੀ, ਮੈਂ ਬਣਾਈ ਐ, ਸੱਚ ਭਾਜੀ ਨੇ ਬਣਾਈ ਐ।
ਹਾਂ, ਆਪਣੀ ਮਾਂ ਨੂੰ ਇਹ ਕੰਮ ਕਰਦਾ ਜਾਂ ਮੈਂ ਕੰਮ ਕਰਦੀ, ਫੇਰ ਨਹੀਂ ਇਹਨੂੰ ਦੀਦਾ ਵੀ ਕੰਮ ਕਰਦੀ ਆ। ਰਾਈਟ। ਆ ਦੇਖੋ ਜੀ ਕਿੰਨੀ ਧੁੱਪ ਆ ਇਸ ਇਲਾਕੇ ਦੇ ਵਿੱਚ, ਮੀਂਹ ਬਿਲਕੁਲ ਨਹੀਂ ਪੈਂਦਾ ਹੈਗਾ। ਜੇ ਕਿਤੇ ਇੱਧਰ ਮੀਂਹ ਮੂੰਹ ਹੈਗਾ ਤਾਂ ਧੱਕਾ ਦਿਓ, ਮੀਂਹ ਨੂੰ ਇੱਧਰ ਭੇਜੋ, ਹਨਾ ਵੀ?
ਮੈਂ ਨਹੀਂ ਕਹਿੰਦਾ ਧੱਕਾ ਧੁੱਕਾ ਦੇਣ ਨੂੰ ਭਾਈ।
ਉਹ ਤੈਨੂੰ ਮੀਂਹ ਚਾਹੀਦਾ ਨਹੀਂ?
ਹੋਰ ਇੱਥੇ ਹੜ੍ਹ ਆ ਗਿਆ ਭੈਣ ਚੋ।
ਆਹੋ, ਪਹਿਲਾਂ ਮਾਂ।
ਮੀਂਹ ਚਾਹੀਦਾ ਆ ਭਰਾਵਾ।
ਭਗਵੰਤ ਮਾਨ ਨੇ ਪਿਛਲੇ ਸਾਲ ਕਹਿ ਤਾ, ਕਹਿੰਦਾ ਮੋਟਰਾਂ ਐਸੀ ਵੀ ਬੰਦ ਰਹਿਣਗੀਆਂ।
ਉਹਦੀ ਗੱਲ ਸੱਚੀ ਹੋ ਗਈ ਸੀ, ਦੇਖ ਲਾ।
ਲੋਕਾਂ ਨੇ ਫੇਰ ਉਹਨੂੰ ਬਦਨਾਮੀ ਦੇਤੀ।
ਆਹੋ। ਆਹ ਰਹਿੰਦਾ ਜੀ ਭਰਨੇ ਨੂੰ ਸਾਰਾ ਹੀ, ਇੱਥੇ ਤੱਕ ਭਰ ਹੋਣਾ। ਇਹ ਸਾਰੀ ਲਾਉਣੀ ਆ?
ਨਾ, ਬਸ ਇੱਥੋਂ ਭਾਰੀ ਕਰਨੀ ਆ।
ਹੂੰ ਹੂੰ ਆ ਵੀ ਇੱਕ ਬਾਣੇ ਵਾਲਾ ਹੋਏ ਆ।
ਮਸ਼ੀਨ ਦਵਾਨੀ ਦੀ ਵੱਟ ਨਹੀਂ ਪਾਉਂਦੀ।
ਅਰੇ ਦੇਖੋ ਚਾਬੀ ਇੱਥੇ ਪਾਈ ਕੱਲ ਮੋਟਰ। ਹਾਏ, ਮੈਂ ਤਾਂ ਸਾਹ ਹੀ ਨਹੀਂ ਆਉਂਦਾ। ਇੱਧਰ ਉੱਧਰ ਵਧੀਆ ਆ, ਛਾਂ ਛਾਂ ਆ। ਉਹ ਚਾਬੀ ਕਿਹਨੂੰ ਦੇਣੀ ਆ? ਮੇਰੇ ਤੋਂ ਫੜਾਤੀ ਤੈਂ। ਹਾਂ, ਚਾਬੀ ਤਾਂ ਫੜ। ਪਾਣੀ ਛੱਡਿਆ ਆ, ਉਹ ਰਹਿੰਦਾ ਆ ਉੱਥੇ ਤੱਕ। ਅਵਨੀ ਦੇ ਪਾਪਾ ਵੀਡੀਓ ਬਣਾਉਂਦੇ ਆ। ਰਹਿੰਦਾ ਇੱਥੇ ਕਾਹਦਾ ਰੌਂਡਾ ਮਾਰ ਕੇ ਗਿਆ ਅਵਨੀ ਦੇ ਪਾਪਾ। ਹਾਏ ਹਾਏ, ਇੱਕ ਧੁੱਪ ਇੰਨੀ ਆ ਨਾ ਉੱਪਰ, ਗਰਮੀ ਬਹੁਤ ਜ਼ਿਆਦਾ ਹੀ ਆ, ਬਹੁਤ ਧੁੱਪ ਆ ਵੀ। ਹਾਂ, ਗਰਮੀ ਆ ਰਹੀ। ਉਹ ਫੋਨ ਦੇਖੋ ਕਿੱਥੇ ਚੱਕਿਆ, ਆਸਮਾਨ ਨੂੰ ਲਾਇਆ ਫੋਨ। ਰੱਬ ਨੇ ਉੱਤੋਂ ਖੋ ਕੇ ਲੈ ਜਾਣਾ ਫੋਨ। ਇਹ ਜਸਟ ਉੱਦਾਂ ਵੀਡੀਓ ਬਣਾਉਂਦਾ ਪਿਆ, ਮੈਂ ਵਲੌਗ ਬਣਾਉਂਦੀ ਪਈ। ਮਿਲਦੇ ਆ ਹੁਣ ਤੁਹਾਨੂੰ ਘਰੇ ਜਾ ਕੇ। ਹੁਣ ਅਸੀਂ ਚੱਲੇ ਆ ਘਰ ਨੂੰ, ਧੁੱਪ ਬਹੁਤ ਪੈਂਦੀ ਪਈ ਆ। ਘਰੇ ਜਾ ਕੇ ਮਿਲਦੇ ਆ।
ਬਣਾ ਦੀ ਮਾੜੀ।
ਹੁਣ ਚੱਲੇ ਅਸੀਂ ਘਰ ਨੂੰ।
ਅਵਨੀਤ ਦੇ ਪਾਪਾ ਕਹਿੰਦੇ ਅੱਜ ਅਮਨ ਨੇ ਟਰੈਕਟਰ ਚਲਾਣਾ।
ਉਹ ਤੂੰ ਨਹੀਂ ਆ ਬੋਤਲਾਂ ਇਕੱਠ ਕਿਆ ਕਰਨਾ, ਬੋਤਲਾਂ ਇਕੱਠੀਆਂ ਕਰ ਕਰਕੇ ਅੰਦਰ ਇਹ ਭਰੀ ਜਾਣਾ।
ਇਹ ਵੇਚਣੀਆਂ ਕੁਆੜ ਚ।
ਸਹੀ ਗੱਲ ਐ, ਗਾਟੀ ਪਾਈ ਉਹ ਗਾੜੀਆਂ ਨੇ। ਉਹ ਦੇ ਉਹਦੇ
ਚੱਲ ਬੱਟਾ ਲਾਤਾ ਮੋਰੇ।
ਆ ਗਿਆ ਕੀਤਾ ਬੰਦਾ ਖਰਾਬ ਆਪਣਾ।
ਗਰਮੀ ਬਹੁਤ ਹੈ ਹਾਈ।
ਉਹ ਮੀਨਾ ਸੁਪਰ ਸੀਨਾ।
ਹਟ ਗਿਆ। ਕੱਲ ਦੇਖ ਲਓ ਕਿਆ ਮਾਰਦਾ ਤੇ ਇੱਥੇ। ਮੈਂ ਵੀ ਕੱਲ ਦੇਖਦੀ ਵੀਡੀਓ ਬਣਾਈ ਭਾਜੀ ਨੇ।
ਆ ਮੀਨਾ ਮੀਨਾ ਤਾਰਾ।
ਆ ਜਾ ਆ ਕਰੀ ਤਾਂ ਕਰਦੇ। ਓ ਮੀਨਾ ਸੁਪਰ ਸੀਨਾ।
ਓ ਵੀਨਾ ਵੀਨਾ ਓ ਵੀਨਾ। ਚਲਿਏ, ਟਾਈਮ ਹਰੇ ਲੱਗ ਗਿਆ ਨਾ ਵਧੀਆ, ਉਹੀ ਮੈਨੂੰ ਲੱਗਦਾ 8-9 ਵਜੇ ਭਾਨਾ ਜਾ ਕੇ।
ਹੋਰ ਨਾ ਇੰਨਾ ਵੀ ਨਾ ਅਮਨੇ ਨੂੰ ਆਟੋ 'ਚ ਬਿਠਾ ਦੇਣਾ।
ਮੈਂ ਨਹੀਂ ਆਟੋ 'ਚ ਬਹਿੰਦੀ। ਚਲੀ ਆਟੋ 'ਚ ਬਹਿ ਕੇ ਤੂੰ ਤਾਂ ਮੈਂ ਅਵਨੀ ਦੇ ਪਾਪਾ ਹੈਂ।
ਇਹ ਕਿਹਦੇ ਹੋ ਗਏ ਹੁਣੇ
ਜਿੰਨੀ ਦੇਰ।
ਅਮਨੇ ਜੀ।
ਪਹੁੰਚ ਗਏ ਅਸੀਂ ਜੀ ਘਰ। ਖੋਲੂਗਾ ਕਿ ਕੁੰਡਾ ਕਿ ਨਹੀਂ? ਥੱਲਿਓ ਲਾਇਆ, ਤੂੰ ਵੀ ਥੱਲਿਓ ਲਵਾਤਾ ਅਬੂ ਦੇ ਕੋਲ।
ਹਾਂ, ਉਹਨਾਂ ਨਾਲ ਆਉਣ ਲੱਗਿਆ ਮੇਰੇ। ਉਹ ਰੁੜ ਗਿਆ।
ਉਹ ਰੁੜ ਗਿਆ, ਰੁੜ ਗਿਆ, ਰੁੜ ਗਿਆ, ਗਿਆ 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 ਪਿੱਛੇ ਨੂੰ। ਉਹ ਖੋਲ ਕੇ ਡੱਟ ਵੀ ਗਈ। ਧੱਕਾ ਲਾਵਾਂ? ਚਲ, ਕਲੋਜ਼ ਦਾ ਡੋਰ। ਕੇ ਖੇਤਾਂ 'ਚ ਘਰ ਦਾ ਮੈਂ ਕੰਮ ਕਰਿਆ ਹੀ ਆ ਬਾਣਾ ਆ ਹੁਣ। ਉਹਨੂੰ ਪਾਣੀ ਛੱਡਿਆ, ਉਹਦੇ ਭਰਿਆ ਨਹੀਂ ਹੈਗਾ।
ਮੋੜ
ਆ ਲੱਗਾ ਸਿਖਾਣ।
ਜਾ ਜਾ।
ਇੰਸਟਾ ਤੇ ਵੀ ਪਾਈ ਵੇਖਾਂ।
ਟੋਪੀ ਕਿੱਦਾਂ ਫੇਰ ਲਿਆ ਕੁੜੀ ਨੇ। ਥੱਲੇ ਦੀ ਬਣਾ ਰਹੀ।
ਅੱਛਾ, ਅਸੀਂ ਛੱਡ ਕੇ ਆਏ ਆ ਜੀ ਭਈਆਂ ਨੂੰ ਤੇ ਫੇਰ ਅਸੀਂ ਖੇਤ ਦੇ ਵਿੱਚ ਆ ਗਏ। ਹੁਣ ਐਨ ਤਾਂ ਪਾਣੀ ਛੱਡਿਆ, ਸਵੇਰ ਦਾ ਹੀ ਛੱਡਿਆ ਆ, ਪਰ ਭਰੇ ਨਹੀਂ ਹੋ ਰਿਹਾ। ਆ ਦੇਖੋ ਤੁਹਾਡੇ ਸਾਹਮਣੇ ਉਹ ਅਜੇ ਇੱਕ ਘੰਟੇ ਕੱਟ ਲੱਗ ਗਿਆ ਸੀ।
1 ਘੰਟੇ ਦਾ ਕੱਟ ਲੱਗਿਆ ਤਾਂ। ਲੱਗਿਆ ਤਾਂ ਤਾਂ ਹੀ ਪਾਣੀ ਸੁੱਕਿਆ।
ਬਸ ਫੇਰ ਤਾਂ ਦੀ ਮੈਂ ਅੱਜ ਬੈਠੀ ਆ ਟਰੈਕਟਰ ਤੇ, ਟਰੈਕਟਰ ਲਵਰ।
ਇਹ ਰਾਤ ਨੂੰ ਇਹ 12 1 ਵਜੇ ਭਰਨਾ।
ਤੇ 12 1 ਵਜੇ ਜਾ ਕੇ ਭਰਨਾ ਹਨਾ?
ਇਹ ਭਰਨਾ ਰਾਤ ਨੂੰ 12 1 ਵਜੇ।
ਆਹੋ, ਜਦ ਪੂਰਾ ਹੋਊਗਾ ਹਨਾ ਤਦੇ ਹੀ ਆ।
ਵਾਜਾ ਤਾਂ ਹਜੇ ਤੈਨੂੰ ਲਿਪਣ ਦਾ ਕਿਆ ਫਾਇਦਾ, ਪਹਿਲਾਂ ਦੱਸ ਮੈਨੂੰ। ਹਜੇ 36 ਵਾਰੀ ਬੱਟ ਨਾਲ ਸੁਹਾਗਾ ਲੱਗਣਾ, 36 ਵਾਰ ਫਾਲੇ ਲੱਗਣੇ, ਫੇਰ ਲਿਪੂੰਗਾ ਦੁਬਾਰਾ। ਨਾਲੇ ਆਹ ਬੱਟ ਰਹਿਣੀ ਨੀ ਜਿਹੜੀ ਤੂੰ ਲਿਪਦਾ।
ਉਹ ਲੱਗੇ ਉਹ ਭਾਜੀ ਵੱਟਾਂ ਲਿਪਣ, ਕਿਉਂਕਿ ਆ ਤਾਂ ਅਜੇ ਭਰਿਆ ਹੀ ਨਹੀਂ ਹੈਗਾ, ਇਹਨੂੰ ਤਾਂ ਲੱਗ ਜਾਣਾ ਟਾਈਮ। ਆ ਦੇਖੋ ਇੱਥੋਂ ਸਾਰਾ ਹੀ ਪਿਆ, ਉਹ ਪਰੇ ਸਾਰਾ ਖਾਲੀ।
ਸਾਹਮਣੇ ਮੜ ਜਾ, ਇੱਥੇ ਖੜ ਜੀ, ਮੈਂ ਵਿੱਚ ਬਾੜ ਕੇ ਇਹਨੂੰ ਮੜ ਜਾ, ਜਿੰਨਾ ਕਹੇਗਾ ਉਹਨਾਂ ਕੁ ਬਾਵਾਂ ਉਤਰੀ।
ਪਾਪਾ ਚੱਲੇ ਹੋ ਜੀ ਉੱਥੇ ਖੇਤ 'ਚ, ਜਿੰਨਾ ਕਹਿੰਦੇ ਹੁੰਦਾ ਮੇਰੇ ਤੋਂ ਬਾਅਦ ਮਾ ਮੈਂ ਆ ਜੇ ਬਾੜੇ ਨੂੰ ਪਿਆ, ਇਹਨੂੰ ਫਿਰ ਰਾਤ ਨੂੰ ਪਾਣੀ ਛੱਡੂਗੇ। ਤੇ ਆਹ ਦੇਖੋ, ਆ ਬੰਗਲੇ ਕਿੰਨੇ ਆ ਗਏ, ਬੰਗਲੂ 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 ਹੋਈ ਪਈ ਆ। ਅਵਨੀਤ ਮੇਰੀ ਟਿਊਸ਼ਨ ਨੂੰ ਗਈ ਹੋਈ ਸੀਗੀ, ਹੁਣ ਪਤਾ ਨਹੀਂ ਆ ਗਈ ਹੋਣੀ ਆ ਘਰੇ, ਲਿਆਂਦੀ ਹੋਣੀ ਭੂਆ ਨੇ। ਤੇ ਮੈਂ ਫੇਰ ਆਪਣਾ ਭਾਂਡੇ ਭੁੰਡੇ ਧੋ ਕੇ, ਆਟਾ ਉਟਾ ਗੁੰਨ ਕੇ, ਸਾਰਾ ਕੰਮ ਕਰਕੇ ਨਿਬੇੜ ਕੇ ਮੈਂ ਆ ਗਈ ਸੀਗੀ ਇੱਧਰ ਨੂੰ। ਅਵਨੀਤ ਦੇ ਪਾਪਾ ਮੈਂ ਲੈ ਆਏ ਸੀਗੇ ਖੇਤ ਤੋਂ, ਉੱਥੋਂ ਮੋਟਰਸਾਈਕਲ ਤੇ ਜਾ ਕੇ ਘਰ ਤੋਂ। ਫੇਰ ਮੈਂ ਆ ਗਈ ਇੱਥੇ ਨੂੰ। ਆਹ ਦੇਖੋ ਜੀ, ਇਹ ਭਰਦਾ ਹੀ ਨਹੀਂ ਹੈਗਾ, ਇਹਨੂੰ ਸਵੇਰ ਦਾ ਪਾਣੀ ਛੱਡਿਆ, ਕਹਿੰਦੇ ਘੰਟੇ ਦਾ ਕੱਟ ਲੱਗਾ ਸੀਗਾ ਤੇ ਤਾਂ ਕਰਕੇ ਭਰਿਆ ਹੀ ਨਹੀਂ ਹੈਗਾ। ਮੈਂ ਇੱਥੇ ਖੜੀ ਹਾਂ, ਭਰਦਾ ਹੀ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਆ। ਸੱਚ ਭਰਨਾ ਕਿ ਟਾਈਮ ਟੂ ਟਾਈਮ ਹੀ ਆ ਹਨਾ, ਜਿਹੜਾ ਕੰਮ ਵੀ ਆ ਟਾਈਮ ਟੂ ਟਾਈਮ ਹੀ ਹੋਣਾ ਉਹ। ਤੇ ਇਹਨੂੰ ਸਵੇਰ ਦਾ ਜੇ ਪਾਣੀ ਛੱਡਿਆ, ਫਿਰ ਘੰਟੇ ਇੱਕ ਦਾ ਕੱਟ ਵੀ ਲੱਗਾ, ਜਿੱਦਾਂ ਲਾਈਟ ਚੱਲ ਗਈ ਸੀਗੀ ਨਾ, ਤਾਂ ਕਰਕੇ ਲੱਗਿਆ ਤਾਂ ਹੈ ਵਿਚਾਰਾ ਬਾਹਣ ਉਦਾਂ। ਦੇਖੋ ਜੇ ਪਾਣੀ ਧੁਰ ਪਹੁੰਚਾ, ਪਹਿਲਾਂ ਤਾਂ ਪਾਣੀ ਨਹੀਂ ਸੀਗਾ, ਗਾਂਹ ਨੂੰ ਤੁਰਦਾ ਹੀ ਨਹੀਂ ਸੀਗਾ। ਫਿਰ ਅਵਨੀਤ ਦੇ ਪਾਪਾ ਨੇ ਵਾਹਿਆ ਫਾਲਿਆਂ ਦੇ ਨਾਲ, ਫੇਰ ਪਾਣੀ ਉਹਦਾ ਗਾਹਾਂ ਨੂੰ ਹੁਣ ਤੁਰਨ ਲੱਗਾ ਆ। ਪਹਿਲਾਂ ਜਾਂਦਾ ਹੀ ਨਹੀਂ ਸੀਗਾ ਪਾਣੀ ਗਾਹਾਂ ਨੂੰ। ਉਹ ਤੁਹਾਨੂੰ ਦਿਖਾਉਣੀ ਆ ਮੈਂ, ਆਹ ਦੇਖੋ। ਸਾਹਿਬ ਜੱਟ ਸਾਹਿਬ।
ਹਨੇਰਾ ਹੋ ਗਿਆ, ਉੱਧਰ ਬੱਦਲ ਵੀ ਆਂਦਾ ਪਿਆ ਆ। ਰੋਜ਼ ਹੀ ਬੱਦਲ ਆ ਜਾਂਦਾ, ਮੀਂਹ ਪੈਂਦਾ ਨਹੀਂ ਹੈਗਾ। ਪਤਾ ਨਹੀਂ ਰੱਬ ਨੂੰ ਕੀ ਪੈ ਰਿਹਾ। ਬਾਕੀ ਸਾਰੇ ਪਾਸੇ ਮੀਂਹ ਪੈਂਦਾ, ਇੱਥੇ ਹੀ ਨਹੀਂ ਪੈਂਦਾ ਇੱਕ ਸਾਡੇ ਇਲਾਕੇ 'ਚ। ਅਜੇ ਤਾਂ ਜੀ ਵਾਹ ਹੁੰਦਾ ਪਿਆ ਖੇਤ, ਟਾਈਮ ਲੱਗ ਜਾਣਾ ਇਹਨੂੰ ਤਾਂ ਕਾਫੀ ਜ਼ਿਆਦਾ ਹੀ, ਸ਼ਾਇਦ ਘੰਟਾ। ਮੈਂ ਤਾਂ ਲਾਇਆ ਰਾਤ ਦੇ 12 ਵੱਜ ਜਾਣੇ। ਅਵਨੀਤ ਦੇ ਪਾਪਾ ਕਹਿੰਦੇ ਸੀਗੇ 11, 12 ਤਾਂ ਕਹਿੰਦੇ ਵੱਜ ਜਾਣੇ ਆਵੇਂ ਹੀ ਆ। ਤੇ ਤਾਂ ਹੁਣ ਦੇਖੋ ਉੱਪਰ ਹਨੇਰਾ ਵੀ ਹੋ ਗਿਆ ਆ, ਪਰ ਇਹ ਚ ਵੀਡੀਓ 'ਚ ਨਹੀਂ ਲੱਗਦਾ, ਪਰ ਉਦਾਂ ਹਨੇਰਾ ਹੋ ਗਿਆ। 7:30 ਤੋਂ ਉੱਤੇ ਟਾਈਮ ਹੋ ਗਿਆ, 7:45 ਦਾ ਹੋ ਗਿਆ ਟਾਈਮ। ਹੁਣ ਦੇਖੋ ਕਦ ਤੱਕ ਵਾਹ ਹੁੰਦਾ, ਕਦ ਤੱਕ ਪਾਣੀ ਭਰਦਾ ਆ, ਟਾਈਮ ਲੱਗ ਜਾਣਾ। ਮੈਂ ਤਾਂ ਇੱਧਰ ਸੁੱਕੇ ਖੇਤਾਂ ਦੇ ਵਿੱਚ ਖੜੀ ਹਾਂ ਇੱਥੇ, ਇਹਨੇ ਰਾਤ ਨੂੰ ਪਾਣੀ ਛੱਡ ਦੇਣਾ ਆ। ਮੈਂ ਤਾਂ ਇੱਧਰ ਆ ਖੜੀ ਹਾਂ। ਤੇ ਪਲੀਜ਼ ਸਾਡੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਹਾਏ, ਤੁਸੀਂ ਕਮੈਂਟ ਨਹੀਂ ਕਰਦੇ ਨਾ, ਵੀਡੀਓ ਪੂਰਾ ਦੇਖਦੇ, ਪੂਰਾ ਦੇਖਿਆ ਕਰੋ ਸਾਡੀ ਵੀਡੀਓ ਨੂੰ। ਆ ਦੇਖੋ ਜੀ, ਲੱਗ ਪਿਆ ਨਾ ਹੁਣ ਹਨੇਰਾ। ਸੋ ਸਾਨੂੰ ਸ਼ਾਇਦ ਇੱਥੇ ਟਾਈਮ ਲੱਗ ਜਾਣਾ ਆ ਤੇ ਘਰੇ ਪਤਾ ਨਹੀਂ ਅਸੀਂ ਕਦੋਂ ਨੂੰ ਜਾਣਾ ਆ, ਕਿਉਂਕਿ ਲੇਟ ਹੋ ਜਾਣਾ ਆ। ਫਿਰ ਸ਼ਾਇਦ ਅਵਨੀਤ ਦੇ ਪਾਪਾ ਤਾਂ ਹੁਣ ਵਾਹ ਕੇ ਜਾਊਗੇ, ਵਿੱਚ ਤਾਂ ਛੱਡ ਨਹੀਂ ਸਕਦਾ। ਤੇ ਅਜੇ ਫਾਲਿਆਂ ਦੇ ਨਾਲ ਵਾਹੁੰਦੇ ਆ, ਫਿਰ ਜਦੋਂ ਸੁਹਾਗਾ ਲੈ ਕੇ ਆਊਗੇ ਫਿਰ ਆਹੋ ਫਾਲਿਆਂ ਤੋਂ ਬਾਅਦ ਸੁਹਾਗਾ ਹੀ ਫੇਰਨਾ, ਫਿਰ ਜਦੋਂ ਕੱਦੂ ਕਰ ਦੇਣਾ ਨਾ। ਅਜੇ ਪਾਣੀ ਨਹੀਂ ਭਰਿਆ, ਪਾਣੀ ਭਰ ਜਾਊਗਾ, ਜਿੰਨਾ ਕੁ ਹੋ ਗਿਆ ਫਿਰ ਓਨਾ ਕਰਕੇ ਫਿਰ ਸ਼ਾਇਦ ਘਰ ਨੂੰ ਜਾਊਗੇ, ਫਿਰ ਰੋਟੀ ਪਾਣੀ ਖਾ ਕੇ ਫਿਰ ਆ ਜਾਊਗੇ, ਫਿਰ ਮੈਂ ਘਰੇ ਰਹੂੰਗੀ। ਤੇ ਹੁਣ ਦੇਖਦੇ ਆ ਕਿਆ ਕਰਨਾ ਆ। ਅਜੇ ਫਿਲਹਾਲ ਦੀ ਘੜੀ ਤਾਂ ਮੈਂ ਇੱਥੇ ਹੀ ਆ ਬੈਠੀ ਹਾਂ। ਭੂਆ ਨੇ ਕਹਿਣਾ ਪਤਾ ਨਹੀਂ ਅਮਨ ਕਿੱਥੇ ਚਲ ਗਈ, ਮੈਂ ਉਹਨੂੰ ਦੱਸ ਕੇ ਵੀ ਨਹੀਂ ਆਈ। ਹਾਏ, ਵਾਸੀਆਂ ਆਉਂਦੀਆਂ। ਇੱਕ ਨਾ ਮੇਰਾ ਛਿੱਕਾਂ ਦੇ ਨਾਲ ਬੁਰਾ ਹਾਲ ਹੈ, ਅੱਜ ਮੈਨੂੰ ਕੋਲਡ ਹੋ ਗਿਆ ਸੀਗਾ, ਬਹੁਤ ਛਿੱਕਾਂ ਆਈਆਂ ਮੈਨੂੰ ਅੱਜ। ਪਤਾ ਨਹੀਂ ਮੇਰੀ ਬੂਥੀ ਸਹੀ ਆਉਂਦੀ ਕਿ ਨਹੀਂ ਆਉਂਦੀ, ਕਾਲੀ ਆਉਂਦੀ ਹੋਣੀ, ਹਨੇਰਾ ਬਹੁਤ ਹੋ ਗਿਆ ਉੱਪਰ। ਤਾਂ ਭੂਆ ਨੂੰ ਮੈਂ ਦੱਸ ਕੇ ਵੀ ਨਹੀਂ ਆਈ, ਭੂਆ ਸੀਗੀ ਪੱਠੇ ਲੈਣ ਗਈ, ਉਹ ਫਿਰ ਘਰੇ ਕੋਈ ਵੀ ਨਹੀਂ ਸੀਗਾ, ਚੋਮੂ ਸੀਗਾ, ਫਿਰ ਚੋਮੂ ਨੂੰ ਮੈਂ ਦੱਸਿਆ ਹੀ, ਚੋਮੂ ਨੂੰ ਪਤਾ ਆ, ਚੋਮੂ ਨੂੰ ਦੱਸ ਦੇਣਾ ਪਾਉ ਉਹ ਕਰਕੇ ਆਪੇ। ਉਹਨੇ ਕਹਿਣਾ ਪਤਾ ਨਹੀਂ ਅਮਨ ਕਿੱਥੇ ਚਲ ਗਈ, ਕਿੱਥੇ ਨਹੀਂ ਚਲ ਗਈ।
ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਬਾਏ ਜੀ, ਮਿਲਦੇ ਆ ਨਵੇਂ ਦਿਨ ਦੇ ਕਾਹਨੂੰ, ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ ਮਿਲਦੇ ਆ ਜੀ। ਕੱਲ ਦੇ ਵਲੌਗ ਦੇ ਵਿੱਚ ਮਿਲਦੇ ਆ। ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ। ਬਾਏ ਜੀ, ਮਿਲਦੇ ਆ ਕੱਲ ਦੀ ਵੀਡੀਓ ਦੇ ਵਿੱਚ।